ਬਟ ਕਿਸੇ ਦੇ ਵਲੌਗਰ ਦੇ ਘਰੇ ਆ ਕੇ ਉਹਦੇ ਮਾਂ ਪਿਓ ਨੂੰ ਇਦਾਂ ਕੁਝ ਕਹਿਣਾ, ਉਹਨਾਂ ਮੂਹਰੇ ਉਹਦੇ ਬੱਚੇ ਦੀ ਬੇਇੱਜ਼ਤੀ ਕਰਨੀ, ਇਦਾਂ ਕੁਝ ਕਹਿਣਾ, that's not a good thing.
ਆਪਣੇ ਬਲੌਗਾਂ ਦੇ ਵਿੱਚ ਆਕਾਸ਼ਪ੍ਰੀਤ ਕਪਲ ਤੇ ਜਗਪ੍ਰੀਤ ਕਪਲ ਨੇ ਰੋਸਟਰਾਂ ਨੂੰ ਮਾੜਾ ਚੰਗਾ ਬੋਲਿਆ ਸੀ। ਸੋ ਜਿਸ ਤੋਂ ਬਾਅਦ ਰੋਮੀ ਠੱਗ ਲਾਈਫ ਵਾਲਾ ਮੁੰਡਾ ਉਹਨਾਂ ਦੇ ਘਰ ਗਿਆ ਸੀ, ਜਾ ਕੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਨੂੰ ਕਿਉਂ ਗਲਤ ਬੋਲੇ ਸੀ, ਜੇਕਰ ਇੱਕ ਰੋਸਟਰ ਨੂੰ ਬੋਲੇ ਸੀ ਤਾਂ ਉਹਦਾ ਨਾਮ ਲੈ ਕੇ ਬੋਲਣਾ ਚਾਹੀਦਾ ਸੀ। ਨਾਲ ਦੀ ਨਾਲ ਰੋਮੀ ਠੱਗ ਲਾਈਫ ਨੇ ਉੱਥੇ ਉਹਨਾਂ ਦੀ ਫੈਮਿਲੀ ਦੇ ਸਾਹਮਣੇ ਇਹ ਵੀ ਗੱਲਾਂ ਕਹੀਆਂ ਕਿ ਤੁਹਾਡਾ ਮੁੰਡਾ ਜਨਾਨੀ ਦੇ ਸਿਰ ਤੋਂ ਵਿਊ ਲੈਂਦਾ ਹੈਗਾ, ਆਪਣੀ ਜਨਾਨੀ ਦਿਖਾਉਂਦਾ ਹੈਗਾ ਤੇ ਇਹ ਲੱਚਰਤਾ ਫੈਲਾਉਂਦੇ ਨੇ। ਸੋ ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਰੋਮੀ ਠੱਗ ਨੂੰ ਵੀ ਗਲਤ ਕਹਿੰਦੇ ਨੇ ਤੇ ਬਹੁਤ ਸਾਰੇ ਲੋਕ ਉਸ ਕਪਲ ਨੂੰ ਵੀ ਗਲਤ ਕਹਿੰਦੇ ਪਏ ਨੇ। ਰੋਮੀ ਨੂੰ ਇਦਾਂ ਕਹਿੰਦੇ ਪਏ ਨੇ ਕਿ ਇਸ ਨੂੰ ਉਹਨਾਂ ਦੇ ਘਰ ਨਹੀਂ ਸੀ ਜਾਣਾ ਚਾਹੀਦਾ, ਜੇਕਰ ਘਰ ਗਿਆ ਸੀ ਤਾਂ ਕਿਸੇ ਦੇ ਮਾਂ-ਪਿਓ ਸਾਹਮਣੇ ਉਹਨਾਂ ਦੇ ਪੁੱਤ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ Karan Dutta ਵਾਈਨਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸ਼ੇਅਰ ਕੀਤੀਆਂ ਨੇ, ਜਿਹਦੇ ਵਿੱਚ ਉਸਨੇ ਰੋਮੀ ਠੱਗ ਲਾਈਫ ਤੇ ਆਕਾਸ਼ਪ੍ਰੀਤ ਕਪਲ ਦੇ ਬਾਰੇ ਕੁਝ ਕੁ ਗੱਲਾਂ ਬਾਤਾਂ ਕੀਤੀਆਂ ਨੇ। ਵੀਡੀਓ ਦੇ ਵਿੱਚ Karan Dutta ਨੇ ਵੀ ਇਹੀ ਗੱਲ ਕਹੀ ਹੈ ਕਿ ਕਿਸੇ ਕਪਲ ਬਲੌਗਰ ਦੇ ਘਰ ਨਹੀਂ ਜਾਣਾ ਚਾਹੀਦਾ, ਨਾ ਹੀ ਕਿਸੇ ਦੇ ਮਾਂ-ਪਿਓ ਦੇ ਸਾਹਮਣੇ ਉਹਨਾਂ ਦੇ ਪੁੱਤ ਦੀ ਬੇਇੱਜ਼ਤੀ ਕਰਨੀ ਚਾਹੀਦੀ ਹੈ, ਉਹਨਾਂ ਦੀ ਨੂੰਹ ਦੀ ਬੇਇੱਜ਼ਤੀ ਕਰਨੀ ਚਾਹੀਦੀ ਹੈ। ਬਾਕੀ ਤੁਸੀਂ ਅੱਗੇ Karan Dutta ਦੀ ਕਲਿੱਪ ਵੀ ਜ਼ਰੂਰ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਉਹਨਾਂ ਦੇ parents out of nowhere parents ਦਿਖਾ ਰਹੇ ਭਾਜੀ ਕਿ ਆਹ ਇਹਨਾਂ ਦੀ ਫੈਮਿਲੀ, ਆਪਾਂ ਇੱਦਾਂ ਬੋਲ ਕੇ ਆਏ ਆ। ਮੈਨੂੰ ਸਮਝ ਨਹੀਂ ਆਣਾ, ਮੈਂ ਘਰੇ ਜਾਵਾਂ, ਹੋਰ ਕੱਲ ਨੂੰ ਮੇਰੇ ਘਰੇ ਬਲੌਗਰ ਆਏ ਹੋਣ, ਤੁਸੀਂ ਰੋਸਟਰ ਸਾਡੇ ਬਾਰੇ ਬੋਲਦੇ ਦੱਸੋ, ਫੇਰ ਮੇਰੀ ਫੈਮਿਲੀ ਦਿਖਾਣ। I think so ਜੋ ਚੀਜ਼ਾਂ ਨੈਟ ਤੇ ਨੈਟ ਤੇ ਰਹਿਣੀਆਂ ਚਾਹੀਦੀਆਂ, ਬਟ ਕਿਸੇ ਦੇ ਵਲੌਗਰ ਦੇ ਘਰੇ ਆ ਕੇ ਉਹਦੇ ਮਾਂ ਪਿਓ ਨੂੰ ਇਦਾਂ ਕੁਝ ਕਹਿਣਾ, ਉਹਨਾਂ ਮੂਹਰੇ ਉਹਦੇ ਬੱਚੇ ਦੀ ਬੇਇੱਜ਼ਤੀ ਕਰਨੀ, ਇਦਾਂ ਕੁਝ ਕਹਿਣਾ, that's not a good thing. ਹੁਣ ਕਹਿੰਦੇ ਰੋਸਟਰ ਵੀ ਆ, ਚਾਹੇ ਮੈਨੂੰ ਵੀ ਲਾ ਲਓ ਜਾਂ ਕੁਛ ਵੀ ਲਾ ਲਓ, ਗਾਲਾਂ ਕੱਢਦੇ, ਸਭ ਕੱਢਦੇ ਆ। ਸੋ ਅਗਰ ਵਲੌਗਰ ਨੇ ਕੱਢਤੀ ਉਹਨੂੰ, ਉਹਦਾ ਜਵਾਬ ਨੈਟ ਦਾ ਜਵਾਬ ਨੈਟ ਤੇ, ਇਦਾਂ ਨਹੀਂ ਕਰਨਾ ਚਾਹੀਦਾ।